ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੀ ਸਿਹਤਾਂ ਠੀਕ ਠਾਕ ਹੋਣਗੀਆਂ। ਤੇ ਆਪਾਂ ਇੰਡੀਆ ਮੈਂ ਆਇਆ ਹੋਇਆ ਵਾਂ ਤੇ ਆਪਾਂ ਹੁਣ ਵੀਡੀਓ ਬਣਾਈ ਦੀ ਆ, ਜਿਵੇਂ ਆਪਾਂ ਨੂੰ ਟਾਈਮ ਮਿਲਦਾ ਰਹਿੰਦਾ, ਆਪਾਂ ਵੀਡੀਓ ਨਵੀਂ ਤੋਂ ਨਵੀਂ ਇੰਟਰਵਿਊ ਲੈ ਕੇ ਆਉਂਦੇ ਹਾਂ। ਤੇ ਅੱਜ ਮੈਂ ਬਹੁਤ ਵਧੀਆ ਕੰਪਨੀ ਦੀ ਤੇ ਕੰਟਰੀ ਦੀ ਇੰਟਰਵਿਊ ਲੈ ਕੇ ਆਇਆ ਵਾਂ ਤੇ ਉਹ ਕੰਟਰੀ ਦੀ ਸੈਲਰੀ ਸਭ ਤੋਂ ਉੱਤੇ ਆ। ਜਿਹੜੀ ਉੱਥੋਂ ਦੀ ਕਰੰਸੀ ਦਾ ਰੇਟ ਆ ਨਾ, ਉਹ ਸਭ ਤੋਂ ਹਾਈ ਆ। ਹੁਣ ਤੁਸੀਂ ਤੁਹਾਡੇ ਦਿਮਾਗ 'ਚ ਇਹ ਗੱਲ, ਜਿਹੜੇ ਵਾ ਗਲਫ ਕਿਤੇ ਗਏ ਨੇ ਉਹਨਾਂ ਨੂੰ ਪਤਾ ਹੀ ਹੈ ਕਿਹੜੀ ਕੰਟਰੀ ਦਾ ਸਭ ਤੋਂ ਰੇਟ ਹਾਈ ਆ, ਤੇ ਉਹ ਹੈਗੀ ਆ ਕੁਵੈਤ। ਅੱਜ ਆਪਾਂ ਕੁਵੈਤ ਦੀ ਇੱਕ ਟਰਾਂਸਪੋਰਟ ਕੰਪਨੀ ਦੀ ਇੰਟਰਵਿਊ ਬਾਰੇ ਗੱਲ ਕਰਾਂਗੇ, ਕਿਉਂਕਿ ਕੰਪਨੀ ਵੀ ਵਧੀਆ ਵਾ, ਕਿ ਮੈਂ ਉਹ ਕੰਪਨੀ ਦੀ ਗੱਡੀਆਂ ਵੀ ਦੇਖੀਆਂ ਹੋਈਆਂ ਨੇ। ਜਦੋਂ ਮੈਂ ਕੁਵੈਤ ਗਿਆ ਸੀ, ਉਹ ਮੇਰੇ ਲਾਗੇ ਹੀ ਉਹਨਾਂ ਦਾ ਕੈਂਪ ਹੁੰਦਾ ਸੀ। ਤੇ ਮੈਂ ਵਧੀਆ ਤੇ ਘਟੀਆ ਉਹ ਤਾਂ ਰੈਂਕਿੰਗ ਹੈ, ਮੈਨੂੰ ਵਿੱਚ ਨਹੀਂ ਗਿਣਾਂਗਾ, ਪਰ ਜੇ ਉਹਨੂੰ 10 ਤੋਂ 10 ਦੇ ਵਿੱਚੋਂ ਕੋਈ ਨੰਬਰ ਦੇਣਾ ਹੋਵੇ ਕੰਪਨੀ ਤੋਂ, ਤੇ ਪੰਜਵੇਂ ਨੰਬਰ 'ਤੇ ਤਾਂ ਉਹ ਆਈ ਜਾਊਗੀ, ਠੀਕ ਹੈ। ਤੇ ਉਸ ਕੰਪਨੀ ਬਾਰੇ ਆਪਾਂ ਗੱਲ ਕਰਾਂਗੇ। ਕੰਪਨੀ ਉਸ ਟਾਈਮ 'ਚ ਤਾਂ ਵਧੀਆ ਸੀ। ਮੈਂ ਪਹਿਲਾਂ ਵੀ KGL ਮਤਲਬ ਕਿ ਜਿਹੜੀ ਕੰਪਨੀ ਆ ਉਹਦੀ ਵੀਡੀਓ ਬਣਾਈ ਸੀ, ਪਰ ਅੱਜ ਦੇ ਉਹਦੇ ਹਾਲਾਤ ਮੈਨੂੰ ਨਹੀਂ ਪਤਾ। ਮੈਂ ਤੁਹਾਨੂੰ ਐਵੇਂ ਕਹੂੰਗਾ ਵਧੀਆ ਘਟੀਆ, ਆਪਾਂ ਉਹ ਗੱਲ ਨਹੀਂ ਕਰਨੀ ਹੈਗੀ। ਤੁਸੀਂ ਉਹ ਆਪ ਪਤਾ ਕਰ ਲਿਓ, ਤੁਹਾਡਾ ਕੋਈ ਜੇ ਲਿੰਕ 'ਚ ਹੋਊਗਾ ਨਾ ਕੁਵੈਤ, ਤਾਂ ਉਹਨਾਂ ਨੂੰ ਆਪ ਹੀ ਫੋਨ ਲਾ ਕੇ ਪਤਾ ਕਰ ਲਿਓ ਵੀ ਇਹ ਕੰਪਨੀ ਕਿੱਦਾਂ ਦੀ ਆ, ਠੀਕ ਹੈ। ਤੇ ਕੰਪਨੀ ਦਾ ਨਾਂ ਹੈਗਾ ਜੀ KGL transport company, ਠੀਕ ਆ। ਹੁਣ ਜਿਹੜੇ ਬਾਈ ਕੇ ਤਾਂ ਕੁਵੈਤ ਰਹੇ ਆ, ਉਹਨਾਂ ਨੂੰ KGL ਬਾਰੇ ਪਤਾ ਹੀ ਹੋਊਗਾ, ਉਹਨਾਂ ਨੂੰ ਦਿਮਾਗ 'ਚ ਆ ਗਿਆ ਹੋਣਾ ਵਾ ਵਧੀਆ ਘਟੀਆ, ਠੀਕ ਆ। ਤੇ ਉਹਦੀ ਇੰਟਰਵਿਊ ਆਈ ਆ, ਠੀਕ ਆ। ਤੇ ਪਹਿਲਾਂ ਵੀ ਇੰਟਰਵਿਊ ਆਈ ਸੀ, ਮੈਨੂੰ ਉਹਦਾ ਟਾਈਮ ਨਹੀਂ ਮਿਲਿਆ ਸੀ ਬਣਾਉਣ ਦਾ, ਪਰ ਹੁਣ ਉਹ ਇੰਟਰਵਿਊ ਉਹਦੀ ਆਉਣੀ ਆ, ਬਹੁਤ ਜਲਦੀ ਇੰਟਰਵਿਊ ਆਉਣੀ ਆ। ਜਿਹੜੇ ਬਾਈ ਕੁਵੈਤ, ਖਾਸ ਕਰ ਕੁਵੈਤ ਜਾਣਾ ਚਾਹੁੰਦੇ ਆ, ਉਹ ਸਿਰਫ ਕੁਵੈਤ ਹੀ ਜਾਣਾ ਚਾਹੁੰਦੇ ਆ। ਕਈਆਂ ਨੂੰ ਹੁੰਦਾ ਨਾ ਵੀ ਯਾਰ ਮੈਂ ਦੁਬਈ ਹੀ ਜਾਣਾ, ਮੇਰੇ ਲਈ ਦੁਬਈ ਜੰਨਤ ਆ, ਮੈਂ ਸਾਊਦੀ ਅਰਬ ਜਾਣਾ ਜਾਂ ਮੈਂ ਦੋਹਾ ਕਤਰ ਜਾਂ ਕਿਤੇ ਵੀ ਉੱਥੇ ਹੀ ਜਾਣਾ, ਹੋਰ ਕਿਤੇ ਨਹੀਂ ਜਾਣਾ। ਉੱਦਾਂ ਹੀ ਕੁਵੈਤ ਬਹੁਤ ਵਧੀਆ ਕੰਟਰੀ ਆ, ਬਹੁਤ ਫਰੀਡਮ ਆ ਉੱਥੇ, ਠੀਕ ਹੈ। ਇੱਦਾਂ ਰੋਕ ਟੋਕ ਵਾਲਾ ਕੰਮ ਹੈ ਨਹੀਂ ਗਾ। ਤੇ ਮੈਂ ਕੁਵੈਤ 'ਚ 2.5 ਸਾਲ ਲਾ ਕੇ ਆਇਆ, ਮੇਰੇ ਲਈ ਬਹੁਤ ਵਧੀਆ ਐਕਸਪੀਰੀਅੰਸ ਸੀ ਮੇਰਾ। ਕੰਪਨੀ NS company 'ਚ ਕੰਮ ਕੀਤਾ ਸੀ ਮੈਂ। ਤੇ ਹੁਣ KGL company ਦੀ ਇੰਟਰਵਿਊ ਆਈ ਹੈ, ਤੁਹਾਡੇ ਨਾਲ ਗੱਲ ਕਰਦੇ ਹਾਂ, ਸ਼ੇਅਰ ਕਰਦੇ ਹਾਂ ਪੂਰੀ ਡਿਟੇਲ। ਤੇ ਲਾਸਟ ਤੱਕ ਇੱਦਾਂ ਹੀ ਬਣੇ ਰਹੋ, ਬਿਨਾਂ ਸਕਿਪ ਕੀਤੇ ਹੋਏ ਵੀਡੀਓ ਦੇਖਿਓ, ਤੇ ਹੋ ਸਕਦਾ ਤੁਹਾਡੇ ਵਾਸਤੇ ਬੈਨੀਫਿਟ ਵੀਡੀਓ ਹੋਵੇ। ਤੁਹਾਡਾ ਦਿਲ ਕਰੇ ਤਾਂ ਇਸ ਕੰਪਨੀ 'ਚ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਅਪਲਾਈ ਕਰਨਾ, ਤੁਸੀਂ ਮੇਰੇ ਨਾਲ ਵੀ ਗੱਲਬਾਤ ਕਰ ਸਕਦੇ ਹੋ ਤੇ ਮੈਂ ਤੁਹਾਡੀ ਹੈਲਪ ਕਰੂੰਗਾ ਇਸ ਕੰਪਨੀ 'ਚ ਅਪਲਾਈ ਕਰਨ ਦੀ, ਠੀਕ ਹੈ। ਜਿੰਨਾ ਮੇਰੇ ਤੋਂ ਹੋ ਪਾਊਗਾ ਉੱਦਾਂ ਕਰਾਂਗਾ। ਤੇ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ ਤੇ ਵੀਡੀਓ ਦੇ ਹੇਠਾਂ ਵੀ ਮੈਨੂੰ ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ, ਤੁਹਾਨੂੰ KGL company ਬਾਰੇ ਦੱਸਦੇ ਹਾਂ ਵੀ ਕੀ ਡਿਮਾਂਡ ਆਈ ਹੈ, ਕੀ ਸੈਲਰੀ ਆਈ ਹੈ, ਠੀਕ ਹੈ ਜੀ।
ਜਿੱਦਾਂ ਤੁਹਾਨੂੰ ਪਤਾ ਹੀ ਆ, ਤੇ ਅੱਜ ਆਪਾਂ ਗੱਲ ਕਰਨ ਵਾਲੇ ਹਾਂ ਕੁਵੈਤ ਦੀ ਟਰਾਂਸਪੋਰਟ ਕੰਪਨੀ ਬਾਰੇ, ਜਿਹਦਾ ਨਾਮ ਹੈਗਾ KGL transport, ਠੀਕ ਹੈ ਜੀ। KGL company ਮਤਲਬ ਕਿ ਜਦੋਂ ਮੈਂ ਸੀ ਉਦੋਂ ਤਾਂ ਉਹਦਾ ਬਹੁਤ ਬਹੁਤ ਬੋਲਬਾਲਾ ਸੀ। ਉਹਦੀਆਂ ਆਪਣੀਆਂ ਸਿਟੀ ਬੱਸਾਂ ਨੇ, ਟਰਾਲੇ ਨੇ, ਠੀਕ ਹੈ, ਵੱਡੇ ਵੱਡੇ ਲੋਡ ਚੱਕਦੇ ਨੇ, ਬਹੁਤ ਵਧੀਆ ਕੰਪਨੀ ਆ। ਅਤੇ ਉਸ ਟਾਈਮ ਤਾਂ ਬਹੁਤ ਵਧੀਆ ਕੰਪਨੀ ਆ, ਅਤੇ ਅੱਜ ਤੇਰੇ ਮੈਨੂੰ ਪਤਾ ਨਹੀਂ ਤਾਂ ਮੈਂ ਆਪਾਂ ਵਧੀਆ ਘਟੀਆ ਨਹੀਂ ਕਹਿ ਸਕਦੇ, ਕਿਉਂਕਿ ਜਦੋਂ ਮੈਂ ਲਾਸਟ ਵਾਰ ਉਹ ਕੰਪਨੀ ਦੇ ਮੁੰਡੇ ਨਾਲ ਗੱਲ ਕੀਤੀ ਡਰਾਈਵਰ ਨਾਲ, ਉਦੋਂ ਉਹਨੇ ਵਧੀਆ ਹੀ ਕਿਹਾ ਸੀ। ਅਤੇ ਪਿੱਛੇ ਜਿਹੇ ਉਹ 'ਚ ਹੰਗਾਮਾ ਵੀ ਹੋਇਆ ਸੀ ਸੈਲਰੀ ਨੂੰ ਲੈ ਕੇ, ਪਰ ਉਹ ਨਹੀਂ ਪਤਾ ਮੈਨੂੰ, ਇਹ ਨਹੀਂ ਪਤਾ ਕਿੰਨੀ ਗੱਲ ਸੱਚੀ ਸੀ, ਕਿੰਨੀ ਕੁ ਝੂਠੀ ਸੀ। ਪਰ ਆਪਾਂ ਅੱਜ ਤੁਹਾਡੇ ਨਾਲ KGL transport company ਬਾਰੇ ਗੱਲ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਉਹ 'ਚ ਕੀ ਇੰਟਰਵਿਊ ਆਈ ਆ, ਕੀ ਡਿਟੇਲ ਆਈ ਆ। ਅਤੇ ਆਪਣੇ ਕੋਲ ਜਿਹੜੀ ਇੰਟਰਵਿਊ ਹੁੰਦੀ ਆ, ਆਪਾਂ ਤੁਹਾਨੂੰ ਉਹੀ ਦੱਸੀ ਦੀ ਆ। ਆਪਾਂ ਕੋਈ ਆਪਣੇ ਕੋਲੋਂ ਤੁਹਾਨੂੰ ਗੱਲਾਂ ਨਹੀਂ ਬਣਾ ਕੇ ਤੁਹਾਨੂੰ ਦੱਸੀ ਦਾ ਵੀ ਹਾਂ ਯਾਰ ਕੰਪਨੀ ਇੱਦਾਂ ਉੱਦਾਂ, ਤੁਸੀਂ ਇਹ 'ਚ ਲਵਾਉਣਾ ਹੀ ਹੈ, ਤੁਹਾਡੀ ਉਹ ਆਪਣੀ ਮਰਜ਼ੀ ਆ, ਠੀਕ ਆ। ਤੁਸੀਂ ਕਿਹੜਾ ਬੱਚੇ ਹੋ, ਤੁਹਾਨੂੰ ਪਤਾ ਹੀ ਆ ਕੀ ਘਟੀਆ ਅੱਜ ਕੱਲ੍ਹ ਦੁਨੀਆ ਸਭ ਸਿਆਣੀ ਆ। ਅਤੇ ਇਸ ਕਰਕੇ ਆਹ ਮਤਲਬ ਕਿ ਕੰਪਨੀ ਆ, ਡਿਮਾਂਡ ਆਈ ਆ, KGL company ਦਾ ਨਾਮ ਆ, ਠੀਕ ਆ। ਅਤੇ ਉਹਦੇ ਬਾਅਦ ਦੱਸਦਾ ਵਾਂ, ਅਤੇ ਗੱਲ ਕਰੀਏ ਕੰਪਨੀ ਹੈ ਕਿ ਕੁਵੈਤ ਦੀ KGL transport, ਠੀਕ ਹੈ ਜੀ। KGL transport company ਆ। ਜੇ ਇਹਦੀ ਗੱਲ ਕਰਾਂ ਮੈਂ ਇੰਟਰਵਿਊ ਦੀ, ਤਾਂ ਇੰਟਰਵਿਊ ਇਹਦੀ ਹੋਣੀ ਆ ਜੀ 30 ਤਰੀਕ ਨੂੰ, ਜਨਵਰੀ ਦੀ ਤਰੀਕ ਨੂੰ, 30 ਤਰੀਕ ਨੂੰ ਇਹਦੀ ਇੰਟਰਵਿਊ ਆ। ਅਤੇ ਇਹਨਾਂ ਨੂੰ ਸਿਰਫ ਤੋਂ ਸਿਰਫ ਬੱਸ ਡਰਾਈਵਰ ਚਾਹੀਦੇ ਆ, ਠੀਕ ਆ। ਜੇ ਕੋਈ ਮੇਰਾ ਬਾਈ ਬੱਸ ਡਰਾਈਵਰ ਦੇ ਚਾਹਵਾਨ ਹੈ, ਕੋਈ ਬੱਸ ਅਲੱਗ ਅਲੱਗ ਆਪਣੇ ਹੁੰਦੇ ਨੇ, ਕੋਈ ਛੋਟੀ ਗੱਡੀ ਚਲਾ ਕੇ ਖੁਸ਼ ਆ, ਕੋਈ ਟਰੇਲਰ ਚਲਾ ਕੇ ਖੁਸ਼ ਆ, ਕੋਈ ਬੱਸ ਚਲਾ ਕੇ ਖੁਸ਼ ਆ। ਅਤੇ ਜਿਹੜਾ ਬਾਈ ਬੱਸ ਚਲਾਉਣਾ ਚਾਹੁੰਦਾ ਵਾ, ਅਤੇ ਤੁਸੀਂ ਇਹ 'ਚ ਅਪਲਾਈ ਕਰ ਸਕਦੇ ਹੋ। ਇਹਨਾਂ ਨੇ ਬੱਸ ਡਰਾਈਵਰ ਮੰਗੇ ਆ ਅਤੇ ਸੈਲਰੀ ਲਾਈ ਆ, ਉਹ ਇਹਨਾਂ ਨੇ ਲਾਈ ਆ 140 ਦਿਨਾਰ ਪਲੱਸ ਅਕੋਮੋਡੇਸ਼ਨ, ਠੀਕ ਆ। 140 ਦਿਨਾਰ ਤੁਹਾਡੀ ਸੈਲਰੀ ਆ, ਵਿੱਚ ਹੀ ਇਹਦੇ ਰੋਟੀ ਤੁਹਾਡਾ। ਅਤੇ ਜਿਹੜੀ ਏਜ ਲਿਮਟ ਰੱਖੀ ਆ, ਉਹ ਹੈਗੀ ਜੀ 25 ਤੋਂ 45 ਸਾਲ, ਅਤੇ 25 ਤੋਂ ਹੇਠਾਂ ਨਾ ਹੋਵੇ, 45 ਤੋਂ ਉੱਪਰ ਨਾ ਹੋਵੇ। ਅਕੋਮੋਡੇਸ਼ਨ ਔਰ ਟਰਾਂਸਪੋਰਟੇਸ਼ਨ ਕੰਪਨੀ ਪ੍ਰੋਵਾਈਡ ਕਰੂਗੀ। ਅਤੇ ਸਭ ਤੋਂ ਜ਼ਰੂਰੀ ਗੱਲ, ਕਿਉਂਕਿ ਮੈਂ ਬਹੁਤ ਘੱਟ ਕੰਪਨੀਆਂ ਦੇਖੀਆਂ ਨੇ, ਬਹੁਤ ਘੱਟ ਕੰਪਨੀਆਂ ਕੁਵੈਤ ਦੀਆਂ ਜਿਹੜੀਆਂ ਇੰਡੀਅਨ ਲਾਇਸੈਂਸ 'ਤੇ ਮਤਲਬ ਕਿ ਤੁਹਾਨੂੰ ਮੌਕਾ ਦਿੰਦੀਆਂ ਹੁਣ, ਅਤੇ ਬਹੁਤ ਵਧੀਆ ਮੌਕਾ ਵਾ ਇੱਕ ਕੁਵੈਤ ਜਾਣ ਦਾ। ਇੰਡੀਅਨ ਲਾਇਸੈਂਸ 'ਤੇ ਜਿਹੜੇ ਜਾਣਾ ਚਾਹੁੰਦੇ ਨੇ, ਇਹ ਮੌਕਾ ਆਪਣੇ ਹੱਥੋਂ ਨਾ ਕੱਢਣ, ਠੀਕ ਆ। ਥੋੜ੍ਹਾ ਕੰਪਨੀ ਬਾਰੇ ਪਤਾ ਕਰ ਲਿਓ, ਠੀਕ ਆ। ਤੁਹਾਨੂੰ ਉਹ ਤੋਂ ਬਾਅਦ ਕਲੀਅਰ ਹੋ ਜਾਂਦਾ ਕੰਪਨੀ ਬਾਰੇ, ਤੁਸੀਂ ਇਹ 'ਚ ਅਪਲਾਈ ਕਰ ਸਕਦੇ ਹੋ, ਠੀਕ ਆ। ਇੰਡੀਅਨ ਲਾਇਸੈਂਸ ਦੀ ਇਹਨਾਂ ਨੇ ਡਿਮਾਂਡ ਰੱਖੀ ਆ, ਅਤੇ ਜਿੱਦਾਂ ਤੁਹਾਨੂੰ ਦੱਸਿਆ, ਕੁਵੈਤ ਦੀ ਕੰਪਨੀ ਹੈ ਕੇਜੀਐਲ ਟਰਾਂਸਪੋਰਟ, 30 ਤਰੀਕ ਦੀ ਇੰਟਰਵਿਊ ਆ। ਬੱਸ ਡਰਾਈਵਰ ਇਹਨਾਂ ਨੇ ਮੰਗਿਆ ਅਤੇ 140 ਪਲੱਸ ਤੁਹਾਡਾ ਮਤਲਬ ਕਿ ਰੂਮ ਆ, ਅਕੋਮੋਡੇਸ਼ਨ ਆ, 25 ਤੋਂ 45 ਉਮਰ ਆ ਅਤੇ ਅਕੋਮੋਡੇਸ਼ਨ ਔਰ ਟਰਾਂਸਪੋਰਟੇਸ਼ਨ ਤੇ ਕੰਪਨੀ ਤੁਹਾਨੂੰ ਪ੍ਰੋਵਾਈਡ ਕਰੂਗੀ, ਠੀਕ ਹੈ। ਅਤੇ ਕੰਪਨੀ 'ਚ ਵੈਸੇ ਟਰਾਲੇ ਵੀ ਨੇ ਅਤੇ ਇਹ ਟਰਾਲੇ ਵੀ ਇਹ ਮਤਲਬ ਕਿ ਕੰਪਨੀ ਨਾਲ ਕੰਮ ਕਰਦੀ ਆ, ਪਰ ਇਹਨਾਂ ਦੀ ਇਸ ਵਕਤ ਜਿਹੜੀ ਡਿਮਾਂਡ ਚੱਲ ਰਹੀ ਹੈ, ਜ਼ਿਆਦਾਤਰ ਡਿਮਾਂਡ ਜਿਹੜੀ ਆ ਰਹੀ ਆ, ਉਹ ਆ ਰਹੀ ਹੈ ਬੱਸ ਡਰਾਈਵਰ ਦੀ, ਠੀਕ ਹੈ ਜੀ। ਅਤੇ ਜਿਹੜਾ ਬਾਈ ਮੇਰਾ ਮਤਲਬ ਕਿ ਚਾਹਵਾਨ ਹੈਗੇ ਨੇ, ਜਾਣਾ ਚਾਹੁੰਦੇ ਨੇ, ਕੋਈ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਨੇ, ਕਿਉਂਕਿ ਪੈਸੇ ਵੀਰੇ ਬਹੁਤ ਔਖੇ ਲਾਉਣੇ ਨੇ ਅਤੇ ਪੈਸੇ ਐਵੇਂ ਕਿਸੇ ਬਰਬਾਦ ਨਾ ਕਰਿਓ। ਜਦ ਤੱਕ ਤੁਹਾਨੂੰ ਕਲੀਅਰ ਨਹੀਂ ਹੁੰਦਾ ਕੰਪਨੀ ਬਾਰੇ ਜਾਂ ਏਜੰਟ ਬਾਰੇ, ਤੁਸੀਂ ਆਪਣਾ ਕਿਸੇ ਨੂੰ ਪੈਸੇ ਨਹੀਂ ਦੇਣੇ। ਫੇਕ ਏਜੰਟ ਤੋਂ ਥੋੜ੍ਹਾ ਬਚ ਕੇ ਰਿਹਾ ਕਰੋ। ਲੋਕੀ ਬਸ ਤੁਹਾਡੇ ਤੋਂ ਪੈਸੇ ਕਢਾਉਣ ਤੱਕ ਮਤਲਬ ਹੁੰਦਾ, ਇੱਕ ਵਾਰ ਪੈਸੇ ਨਿਕਲ ਗਏ ਵੀ ਤੁਸੀਂ ਫੋਨ ਕਰਨਾ, ਹਾਂਜੀ ਭਾਅ ਜੀ, ਕਿੰਨਾ ਕੁ ਟਾਈਮ ਲੱਗੂ, ਹੋਰ ਇੱਦਾਂ ਉੱਦਾਂ, ਏਜੰਟ ਤਰਲੇ ਕਢਾ ਦਿੰਦੇ ਆ। ਅਤੇ ਇਸ ਕਰਕੇ ਥੋੜ੍ਹਾ ਕੇਅਰਫੁਲ ਰਿਹਾ ਕਰੋ ਅਤੇ ਥੋੜ੍ਹਾ ਖਿਆਲ ਨਾਲ ਮਤਲਬ ਕਿ ਆਪਣੀ ਡਿਸੀਜਨ ਲਿਆ ਕਰੋ, ਠੀਕ ਆ। ਅਤੇ ਅੱਜ ਆਪਾਂ ਟਰਾਂਸਪੋਰਟ ਕੰਪਨੀ ਦੇ ਬਾਰੇ ਗੱਲ ਕੀਤੀ ਹੈ, ਕੁਵੈਤ ਦੀ ਕੰਪਨੀ ਬਾਰੇ, ਕੇਜਲ ਬਾਰੇ। ਅਤੇ ਜਿਹੜਾ ਵੀ ਬਾਈ ਮਤਲਬ ਜਾਣਾ ਚਾਹੁੰਦਾ, ਮੈਨੂੰ ਵੀਡੀਓ ਦੇ ਹੇਠਾਂ ਕਮੈਂਟ ਕਰ ਸਕਦੇ ਜਾਂ ਫਿਰ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ। ਅਤੇ ਇੱਦਾਂ ਹੀ ਆਪਣੇ ਨਾਲ ਬਣੇ ਰਹੋ ਅਤੇ ਚੈਨਲ ਨੂੰ ਸਪੋਰਟ ਕਰਦੇ ਰਹੋ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।